ਭਾਰਤ ਨਾਲੋਂ 4 ਗੁਣਾ ਜ਼ਮੀਨ ਦੇਚ ਕੈਨੇਡਾ ਵੱਡਾ ਹੈ। ਕੁਲ ਢਾਈ ਕਰੋੜ ਦੀ ਆਬਾਦੀ ਕੁਝ ਵੀ ਨਹੀਂ। ਸਾਰਾ ਖਾਲੀ ਤੇ। ਰਹਿਣ ਨੂੰ ਜਿੰਨੀ ਧਰਤੀ ਚਾਹੀਦੀ ਹੈ ਬਹੁਤ ਜ਼ਿਆਦਾ ਹੈ। ਖਾਣ ਨੂੰ ਜਿੰਨਾ ਭੋਜਨ ਚਾਹੀਦਾ ਹੈ ਬਹੁਤ ਜ਼ਿਆਦਾ ਹੈ। ਪੀਣ ਨੂੰ ਜਿਤਨਾ ਪਾਣੀ ਚਾਹੀਦਾ ਹੈ ਬਹੁਤ ਜ਼ਿਆਦਾ ਹੈ। ਜੀਵਨ ਵਾਸਤੇ ਜਿਤਨਾ ਆਕਸੀਜਨ ਚਾਹੀਦਾ ਹੈ ਬਹੁਤ ਜ਼ਿਆਦਾ ਕੁਦਰਤ ਪ੍ਰਕਿਰਤੀ ਨੇ ਪੈਦਾ ਕੀਤਾ ਲੋੜਾਂ ਸੀਮਤ ਨੇ ਪਰ ਬਣਾਇਆ ਪ੍ਰਭੂ ਨੇ ਬੇਸ਼ੁਮਾਰ ਹੈ ਬੇਸ਼ੁਮਾਰ ਫਿਰ ਗੁਰਬਾਣੀ ਤੇ ਐਸਾ ਵੀ ਕਹਿੰਦੀ ਹੈ ਜੀਵ ਦਾ ਜਨਮ ਬਾਅਦ ਤੇ ਚੋਂਦਾ ਹੈ ਰਿਜ਼ਕ ਦਾ ਜਨਮ ਪਹਿਲੇ ਹੀ ਹੋ ਜਾਂਦਾ ਹੈ ਪਹਿਲੇ ਦੇਤੇ ਰਿਜ਼ਕ ਸੰਭਾਹ ਪਛੇ ਦੇਤੇ ਜੰਤ ਕੋ ਪਾਹ ਪਹਿਲੇ ਰਿਜਕ ਪੈਦਾ ਹੋ ਜਾਂਦਾ ਹੈ ਜੀਵ ਦਾ ਜਨਮ ਬਾਅਦ ਦੇ ਚ ਹੈ ਇਹਦੇ ਉੱਤੇ ਕੋਈ ਉਦਾਹਰਣ ਚਾਹੀਦਾ ਹੈ ਇਹਦੇ ਉੱਤੇ ਕੋਈ ਪ੍ਰਮਾਣ ਚਾਹੀਦਾ ਹੈ ਗੁਰਬਾਣੀ ਦੇ ਨਾਲ ਨਾਲ ਦੁਨੀਆਂ ਦੇ ਹੋਰ ਵਿਦਵਾਨਾਂ ਦੇ ਖਿਆਲ ਵੀ ਮਿਲ ਖਾਂਦੇ ਨੇ ਇੱਕ ਸੂਫੀ ਫਕੀਰ ਦਾ ਖਿਆਲ غم روزی مخور کوئی چنتا کرنی ہے تو غم کرنا تے کر لے پر روزی دا غم رزق دا غم بالکل نہ کرے کیوں غم روزی مخور مزن اورا کے دفتر را کے پیشے اصطفل اے زد کل کند پستان را मां ਦੇ ਅਸਣਾਂ ਵਿੱਚ ਦੁੱਧ ਪਹਿਲੇ ਬਣ ਗਿਆ ਬੱਚੇ ਦਾ ਜਨਮ ਬਾਅਦ ਤੇ ਚਲੋ ਰਜ਼ਕ ਪਹਿਲੇ ਹੈ ਜੀਵ ਦਾ ਜਨਮ ਬਾਅਦ ਤੇ ਬੱਚਾ ਬਾਅਦ ਤੇ ਆਇਆ ਦੁੱਧ ਪਹਿਲੇ ਬਣ ਗਿਆ ਰਜ਼ਕ ਤੇ ਪਹਿਲੇ ਮੌਜੂ ਸਤਿਗੁਰੂ ਕਹਿੰਦੇ ਨੇ ਇਸ ਤਰ੍ਹਾਂ ਕੋ ਪ੍ਰੇਰਣਾ ਕਿਉਂ ਨਹੀਂ ਲੈਂਦਾ ਰਜ਼ਕ ਪਹਿਲੇ ਪਹਿਲੇ ਦੇ ਤੇਰੇ ਜੱਗ ਸੰਭਾ ਲੋੜਾਂ ਦੀ ਸੀਮਾ ਲੋਭ ਦੇ ਸਿਮਾਨੇ ਸਿਮਾਨੇ ਲੋਭ ਹੀ ਉਹਦੀ ਸੰਗ੍ਰਹਿ ਕਰਨ ਦੇ ਚ ਰੋਚੀ ਹੈ ਜੋ ਲੋੜਾਂ ਤਨਦਿਆਂ ਨੇ ਉਹਨੂੰ ਮਨ ਦੀ ਲੋੜ ਬਣਾ ਕੇ ਲੋਭ ਤੇ ਲੋਭ ਤੇ ਸੰਗ੍ਰਹਿ ਕਰਨਾ ਚਾਹੁੰਦਾ ਹੈ ਸਭ ਕੁਝ ਸੰਗ੍ਰਹਿ ਕਰਨਾ ਚਾਹੁੰਦਾ ਹੈ ਲੋਕ ਸਭ ਕੁਝ ਇਕੱਠਾ ਕਰਨਾ ਚਾਹੁੰਦਾ ਹੈ ਹੈਰਾਨ ਹੁੰਦਾ ਮੈਂ ਪੜ ਕੇ ਮਰਾਕੋ ਦੀ ਬਾਦਸ਼ਾਹ ਦੀਆਂ 1000 ਬੇਦਵਾ ਅੱਜ ਕੱਲ੍ਹ ਵੀ ਕਿਸ ਯੋਗ ਦੇ ਚ ਮਰਾਕੋ ਦਾ ਬਾਦਸ਼ਾਹ ਰੂਪਦੰ ਗਜਦੰ ਗਾਵਦੰ ਅਸ਼ਵਦੰ ਭੋਮੇਦੰ ਸਵਰਨਦੰ ਸਭਦੰ ਤਨ ਦੀ ਲੋੜ ਜਦ ਮਨ ਦੀ ਲੋੜ ਬਣ ਜਾਏ ਤੋ ਉਹਨੋ ਮਨੁੱਖ ਸੰਗ੍ਰਹਿ ਕਰੇਗਾ ਸੰਗ੍ਰਹਿ ਕਰੇ ਬਧਾਇ ਲੋੜ ਮਨੁੱਖ ਨੂੰ ਬਰਸ਼ਟ ਨਹੀਂ ਕਰਦੀ ਲੋਭ ਬਰਸ਼ਟ ਕਰਦਾ ਹੈ ਅਗਰ ਕੋਈ ਮਨੁੱਖ ਬਰਸ਼ਟ ਹੋਇਆ ਲੋੜ ਕਰਕੇ ਨਹੀਂ ਲੋਭ ਕਰਕੇ ਅਗਰ ਕੋਈ ਬੇਈਮਾਨ ਬਣਿਆ ਹੈ ਦੇਸ਼ ਤਰੋਹੀ ਬਣਿਆ ਹੈ ਵਿਸ਼ਵਾਸ ਦਾਤਕ ਬਣਿਆ ਹੈ ਬੇਈਮਾਨ ਬਣਿਆ ਹੈ ਲੋਭ ਕਰਕੇ ਲੋੜ ਕਰਕੇ ਨਹੀਂ ਲੋੜਾਂ ਬੇਈਮਾਨ ਨਹੀਂ ਬਣਾਉਂਦੀਆਂ ਲੋਭ ਬੇਈਮਾਨ ਬਣਾਉਂਦਾ ਲੋੜਾਂ ਭ੍ਰਸ਼ਟ ਨਹੀਂ ਕਰਦੀਆਂ ਇਸ ਵਾਸਤੇ ਸਾਬ ਕਹਿੰਦੇ ਨੇ ਜੋ ਲੋੜਾਂ ਦੀ خاطر ਮਿਹਨਤ ਕਰ ਰਿਹਾ ਹੈ ਉਦਮ ਕਰ ਰਿਹਾ ਉਸ ਤੇ ਤੇ ਭਰੋਸਾ ਕੀਤਾ ਜਾ ਸਕਦਾ ਹੈ ਪਰ ਲੋਭੀ ਕਾ ਵੈਸਾ ਨਾ ਕੀਜੇ ਜੇ ਕਾ ਭਾਰਵਤ ਲੋਭੀ ਤੇ ਵਿਸ਼ਵਾਸ ਨਾ ਕਰਨਾ ਲੋਭੀ ਤੇ ਭਰੋਸਾ ਨਾ ਕਰਨਾ ਉਹ ਤੇ ਕੁਝ ਵੀ ਕਰ ਸਕਦਾ ਹੈ ਉਤੇ ਕੁਝ ਵੀ ਕਰ ਸਕਦਾ ਹੈ। ਧੰਨ ਗੁਰੂ ਅਮਰਦਾਸ ਜੀ ਮਹਾਰਾਜ ਅੱਜ ਦੇ ਇਸ ਮਹਾਵਾਕ ਦੇ ਵਿੱਚ ਕਹਿੰਦੇ ਨੇ ਜਿਹਨੂੰ ਤੁਸੀਂ ਧਨ ਕਹਿੰਦੇ ਹੋ ਅਵਲ ਤੇ ਧਨ ਨਹੀਂ ਹੈ ਅਗਰ ਹੈ ਤਾਂ ਮੈਲਾ ਕਿਉਂਕਿ ਇਸ ਧਨ ਦਾ ਲੋਭ ਮਨੁੱਖ ਦੇ ਮਨ ਨੂੰ ਮੈਲਾ ਕਰ ਦਿੰਦਾ ਹੈ। ਰੂਪ ਧਨ ਗਾਜੋ ਧਨ ਸਵਰਨ ਧਨ ਇਹਦਾ ਲੋਭ ਮਨੁੱਖ ਦੇ ਮਨ ਨੂੰ ਮੈਲਾ ਕਰ। ਇੱਕ ਹੈ ਐਸਾ ਧਨ ਜਿਹਦਾ ਲੋਭ ਹੀ ਮਨੁੱਖੀ ਮਨ ਨੂੰ ਨਿਰਮਲ ਕਰ ਦਿੰਦਾ। ਤੁਸੀਂ ਆਖੋਗੇ ਲੋਭ ਮੈਲਾ ਕਰ ਰਿਹਾ ਹੈ ਲੋਭ ਨਿਰਮਲ ਕਰ ਦਿੰਦਾ ਹੈ। ਹਾਂ। ਕਿਹੜੇ ਧਨ ਦਾ ਲੋਭ ਮਨੁੱਖ ਦੇ ਮਨ ਨੂੰ ਨਿਰਮਲ ਕਰ ਦਿੰਦਾ ਹੈ? ਜਿਹੜਾ ਧਨ ਹੈ ਹੀ ਨਿਰਮਲ। ਕੋਦਾ ਲੋਭ ਮਨ ਨੂੰ ਨਿਰਮਲ ਕਰ ਦਿੰਦਾ ਹੈ। ਤੁਸੀਂ ਆਖੋਗੇ ਕਿ ਨਿਰਮਲ ਧਨ ਕਿਹੜਾ ਹੈ? ਕੀ ਤੁਸੀਂ ਹੁਣ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਪਾਸੋਂ ਸਰਵਨ ਕਰੋ ਕਿ ਅਖਰੀ ਅਰਥ ਮੈਂ ਆਪਦੀ ਦੇ ਸਾਹਮਣੇ ਰੱਖਾਂ ਫਿਰ ਅੱਜ ਦੇ ਸੰਬੰਧ ਵਿੱਚ ਕੁਝ ਵਿਚਾਰਾਂ ਤੁਹਾਡੇ ਸਾਹਮਣੇ ਰੱਖੀਏ ਇੱਕ ਦਾ ਪਿਆਰ ਨਾਲ ਆਖੋ ਸਤਨਾਮ ਸ਼ਰੀਵਾਲਾ ਦਾ ਨਾਮ ਏ ਲੈ ਇਹੀ ਨਿਰਵਲ ਦਾ ਹੈ। ਇਹੀ ਅਪਾਰ ਧਨ ਹੈ ਇੰਦਰੀਆਂ ਦੀ ਪਾਜ ਤੋਂ ਭਰੇ। ਤੇਹੀ ਮਹਾਨ ਧਨ ਹੈ ਜੋ ਅਪਾਰ ਹੈ। ਇਹੀ ਇੱਕ ਧਨ ਹੈ ਜੋ ਜਨਮਾਂ ਜਨਮਾਂਾਂ ਦੇ ਮਨ ਦੀ ਮੈਲ ਨੂੰ ਤੋਦ ਦੇ। ਸ਼ੁੱਧ ਕਰ ਦਿੰਦਾ ਹੈ। ਇਸ ਧਨ ਦਾ ਕੋਈ ਸੰਗ੍ਰਹਿ ਕਰੇ। ਜੈਸੇ ਧਨੁਗੁਰੁ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ हे ਪ੍ਰਭੂ ਬੜਾ ਲੋਭ ਹੈ ਮੈਨਿ ਤੇਰੇ ਨਾਮ ਸੁਣਨ ਦਾ ਪਰ ਕਰਾਂ ਕੀ ਤੂੰ ਸਿਰਫ ਦੋਈ ਪੰਨ ਦਿੱਤੇ ਨੇ ਮੈਨੂੰ ਇਹ ਦੇ ਨਾਲ ਮੇਰੇ ਲੋਭ ਦੀ ਪੂਰਤੀ ਨਹੀਂ ਹੁੰਦੀ ਕੋਟ ਕਰਨ ਦੀ ਜੇ ਪ੍ਰਭ ਸੁਆਮੀ ਹਰ ਜਸ ਸੁਣੀਏ ਅਬ ਨਾ ਸਈ ਰਾਮ ਕਰੋੜਾਂ ਖਾਵਾਂ ਤੇ ਤੇਰਾ ਜਸ ਹੋ ਰਿਹਾ ਹੈ ਤੇ ਮੈਂ ਤੇ ਸਿਰਫ ਇੱਕੋ ਹੀ ਜਗ੍ਹਾ ਸੁਣ ਸਕਦਾ ਹੈ ਪ੍ਰਭੂ ਮੈਨੂੰ ਕਰੋਣਾ ਕੰਨ ਦੇ ਤਾਂ ਕਿ ਜਿੱਥੇ ਜਿੱਥੇ ਤੇਰੀ ਸਿਫਤੋ ਸਲਾਹ ਹੋ ਰਹੀ ਹੈ ਮੈਂ ਸੁਣਾ ਮੈਂ ਸੁਣ ਲੋਬ ਭਾਈ ਸਾਹਿਬ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ ਸਰਵਨ ਦਰੀਦਰੀ ਸੁਣ ਅੰਮ੍ਰਿਤ ਵਚਨ ਨਮਰੇ ਅੱਛ ਵਤ ਤਸੁਰਤ ਪਿਆਸ ਨਾ ਮਿਟਾਈ ਇੱਕ ਕੰਨ ਬੜੇ ਲੋਬੀ ਨੇ ਬੜੇ ਦਲੇਦਰੀ ਨੇ ਰਜਦੇ ਹੀ ਨੇ ਰਜਦੇ ਹੀ ਨੇ ਏ ਗੁਰੂ ਹੈ ਪ੍ਰਭੂ ਤੇਰੀ ਮਹਿਮਾ ਸੁਣਦੇ ਸੁਣਦੇ ਰਜਦੇ ਹੀ ਨੇ ਜੇ ਤੂੰ ਕਿਧਰੇ ਮੈਨੂੰ ਕਰੋੜਾਂ ਕੰਨ ਦੇ ਦੇਵੇਂ ਤੇ ਹਰ ਜਗ੍ਹਾ ਮੈਂ ਤੇਰਾ ਜਸ ਸੁਣਾ ਜਿੱਥੇ ਦਿੱਤੇ ਵੀ ਹੁੰਦਾ ਹੈ ਹੈ ਤੇ ਵੀ ਲੋਕ ਧਨ ਦਾ ਲੋਭ ਜਿਸ ਦੇ ਅੰਦਰ ਹੈ بڑا ਬਦਕਿਸਮਤ ਮਨੁੱਖ ਹੈ। ਨਾਮ ਦਾ ਲੋਭ ਜਿਸ ਦੇ ਅੰਦਰ ਪੈਦਾ ਹੋ ਗਿਆ ਹੈ بڑا ਖੁਸ਼ਕਿਸਮਤ ਮਨੁੱਖ ਹੈ, ਪੂਜਣਯੋਗ ਹੈ। ਸਤਕਾਰਯੋਗ। ਜੇ ਦੇ ਅੰਦਰ ਇਹ ਲੋਭ ਪੈਦਾ ਹੋਵੇ। ਪਰ ਇਹ ਲੋਭ ਉਦੋਂ ਪੈਦਾ ਹੁੰਦਾ ਹੈ ਕਦੋਂ ਜਦ ਧਨ ਦਾ ਲੋਭ ਸ਼ਾਂਤ ਹੋਵੇ, ਨਿਰਮਲ ਧੰਨ ਦਾ ਲੋਭ ਉਦੋਂ ਪੈਦਾ ਹੁੰਦਾ ਹੈ। ਇਹ ਇੱਕ ਨੁਕਤਾ ખાસ ਯਾਦ ਰੱਖਣਾ। ਜਿਤਨੇ ਜਦ ਤੱਕ ਮੈਲੇ ਧਨ ਦਾ ਲੋਭ ਮੌਜੂਦ ਹੈ ਨਿਰਮਲ ਧਨ ਦਾ ਲੋਭ ਪੈਦਾ ਹੀ ਨਹੀਂ ਹੋਣਾ ਹੁੰਦਾ ਹੀ ਨਹੀਂ ਐਸਾ ਕਦੀ ਹੋਇਆ ਹੀ ਤੋ ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਫਰਮਾਣ ਕਰ ਰਹੇ ਨੇ ਹੈ ਐਸਾ ਇੱਕ ਧਨ ਜਿਹਦੇ ਨਾਲ ਮਨ ਦੇ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਤਨ ਦੀ ਨਹੀਂ ਮਨ ਦੇ ਲੋੜਾਂ ਦੀ ਪੂਰਤੀ ਮਨ ਸ਼ਾਂਤ ਹੋ ਸਕਦਾ ਹੈ ਉਹ ਹੈ ਪ੍ਰਭੂ ਦਾ ਨਾਮ ਉਹ ਗਹਿਰ ਗਮੇਰ ਹੈ ਅਤੀ ਅਪਾਰ ਹੈ ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ ਉਹ ਹੀ ਨਿਰਮਲ ਦਨ ਹੈ ਹਾਂਜੀ ਗੁਰ ਕਾਣ ਸਬਦ ਉਹ ਹੈ ਮੁਕਤਾ ਗੁਰੂ ਦੇ ਸ਼ਬਦ ਦੁਆਰਾ ਆਪਣੇ ਹਿਰਦੇ ਦੇ ਭੰਡਾਰ ਭਰੇ ਜਾ ਸਕਦੇ ਨੇ ਪ੍ਰਾਪਤ ਇਹ ਗੁਰੂ ਸ਼ਬਦ ਦੁਆਰਾ ਹੋਵੇਗਾ ਵਿਚਾਰ ਦੁਆਰਾ ਹੋਵੇਗਾ ਗੁਰ ਸ਼ਬਦ ਦੇ ਜਾਪ ਦੁਆਰਾ ਹੋਵੇਗਾ ਮੰਤਰ ਵੀ ਸ਼ਬਦ ਨੂੰ ਕਹਿੰਦੇ ਨੇ ਮੰਤਰ ਬੋਲ ਬੋਲ ਸ਼ਬਦ ਸ਼ਬਦ ਵਾਕ यानी भाषा अलग-अलग है संस्कृत देज बोल नो मंत्र कहंदे गुरु मंत्र गुरु शब्द गुरु वाक गुरु बोल गुरु दा बोल गल एक होई गुरु दे बोल दे राही प्राप्त होवेगा गुरु दे शब्द द्वारा प्राप्त होवेगा गुरु दे मंत्र द्वारा प्राप्त होवेगा गुरु दे वाक द्वारा प्राप्त होवेगा कि परम धन ए अपार धन ए महान धन है ਨਾਮ ਧਨ ਹੋਰ ਸਭ ਦੇ ਸਲਾਮ ਨਾਮ ਦੇ ਧਨ ਤੋਂ ਬਿਨਾ ਹੋਰ ਸਭ ਕੁਝ ਨੂੰ ਜ਼ਹਿਰ ਜਾਣ ਬਿਖ ਜਾਣ ਜ਼ਹਿਰੀਲਾ ਜਾਣ ਮੈਲਾ ਜਾਣ ਹਾਂਜੀ ਮਾਰਾ ਹੋਰ ਦਵਰ ਤੋਂ ਹੋਰ ਬਰਸਲ ਉਹ ਜਿਹੜਾ ਧਨ ਨੂੰ ਜਿਹੜੀ ਮਨ ਦੀ ਲੋੜ ਬਣਾ ਲਿਆ ਇਹਦੇ ਨਾਲ ਤੇ અપਮਾਨ ਵੱਧ ਜਾਂਦਾ ਕਿਸੇ ਨੂੰ ਰੂਪ ਦਾ ਬਾਣ ਕਿਸੇ ਨੂੰ ਗੋਮੀਤਾ ਦਾ ਮਾ ਕਿਸੇ ਨੂੰ ਧਨ ਦਾ ਬਾਣ ਕਿਸੇ ਨੂੰ ਜੋ ਬੰਦਾ ਬਾਣ ਕਿਸੇ ਨੂੰ ਪ੍ਰਭਤਾ ਦਾ ਬਾਣ ਇਹ ਤੇ ਮਨੁੱਖ ਦੇ ਅੰਦਰ ਹੰਕਾਰ ਵਧਾ ਦੇਗਾ ਮਾਣ ਵਧਾ ਦੇਗਾ ਜਿਸ ਜਿਸ ਮਨੁੱਖ ਦੇ ਅੰਦਰ ਨਾਮ ਧਨ ਵੱਧਦਾ ਹੈ ਨਾਮ ਦਮ ਵੱਧਦਾ ਹੈ ਨਿਰਮਾਣਤਾ ਪੈਦਾ ਹੁੰਦੀ ਹੈ ਗਰੀਬੀ ਪੈਦਾ ਹੁੰਦੀ ਇੱਕ ਤੇ ਇਹ ਰੁਚੀ ਹੈ ਮੈਨੂੰ ਸਾਰੇ ਜਾਣਾ ਸਾਰੇ ਜਾਣੇ ਧਨ ਦੀ ਲਾਲਸਾ ਵੀ ਇਸ ਵਾਸਤੇ ਵੱਧਦੀ ਕਿਉਂਕਿ ਧਨਵਾਨ ਨੂੰ ਫਿਰ ਸਾਰੇ ਜਾਣਦੇ ਨੇ ਧਨਵਾਨ ਦੇ ਆਲੇ ਦੁਆਲੇ ਸਾਰੀ ਪ੍ਰਕਰਮਾ ਕਰਦੇ ਨੇ ਨਾਮ ਧਨ ਜੈਸੇ ਜੈਸੇ ਪ੍ਰਾਪਤ ਹੁੰਦਾ ਹੈ ਉਹਦੀ ਇੱਛਾ ਹੁੰਦੀ ਹੈ ਮੈਨੂੰ ਕੋਈ ਨਾ ਜਾਵੇ ਮੈਨੂੰ ਕੋਈ ਨਾ ਮੋ ਬਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ ਨੇ ਮੇਰੇ ਛੁਪੇ ਰਹਿਣ ਦੀ ਮੈਂ ਤੇ ਛੁਪ ਜਾਣਾ ਚਾਹੁੰਦਾ ਮੈਂ ਤੇ ਮਿਟ ਜਾਣਾ ਚਾਹੁੰਦਾ ਮੈਂ ਤੇ ਗੁਮਨਾਮ ਹੋਣਾ ਚਾਹੁੰਦਾ। ਧਨਵਾਰ ਦਾ ਮਨੁੱਖ ਇਹ ਚਾਹੁੰਦਾ ਨਵਾਂ ਖੰਡਾਂ ਵਿੱਚ ਜਾਣੀ ਹੈ। ਨਵਾਂ ਖੰਡ ਵਿੱਚ ਮੇਰੇ ਨਾਮ ਨੂੰ ਜਾਣਿਆ ਜਾਵੇ। ਪਰ ਜੇ ਕਿਦਰੇ ਨਾਮ ਧਨ ਦੀ ਪ੍ਰਾਪਤੀ ਹੋ ਜਾਏ। ਫਿਰ ਤੇ ਇਹ ਹੁੰਦਾ ਮੋਕੋ ਕੋਈ ਨਾ ਜਾਣਸ। ਕਈਤ ਦਾਸ ਤੁਮਾਰਾ। ਕਿੰਨ੍ਹੇ ਮਾੜੇ ਤੇਰੇ ਸੇਵਕ ਆ ਭਾਵੇਂ ਕੋਈ ਨਹੀਂ ਜਾਣਦਾ ਤੇ ਭੁੱਖ ਵੀ ਨਹੀਂ ਕੋਈ ਜਾਣੇ ਇੱਕ ਐਸਾ ਧਨ ਹੈ ਜੋ ਮਨੁੱਖ ਨੂੰ ਖਿਆਲ ਦਿੰਦਾ ਹੈ ਮੈਂ ਸਭ ਕੁਛ ਆ ਮੈਂ ਸਭ ਕੁਛ ਆ ਮੈਂ ਸਭ ਕੁਛ ਆ ਇੱਕ ਐਸਾ ਧਨ ਜਦ ਪ੍ਰਾਪਤ ਹੋ ਜਾਏ ਤੋਂ ਖਿਆਲ ਬਣਦਾ ਮੈਂ ਕੁਛ ਵੀ ਨਹੀਂ ਮੈਂ ਕੁਛ ਵੀ ਨਹੀਂ ਮੈਂ ਕੁਛ ਵੀ ਨਹੀਂ ਦੋ ਨੁਕਤੇ ਹੋਰ ਸੁਣ ਲੈਣਾ ਬਾਰ ਦਾ ધਨ ਪ੍ਰਾਪਤ ਕਰਕੇ ਸਭ ਕੁਝ ਹੋ ਕੇ ਵੀ ਮਨੁੱਖ ਕੁਝ ਵੀ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਔਰ ਅੰਦਰ ਦਾ ધਨ ਤੇ ਨਿਰਮਲ ધਨ ਨਾ ਵੀ ਪ੍ਰਾਪਤ ਹੋਵੇ ਸਿਰਫ ਉਸ ਦੀ ਤੜਪ ਹੋਵੇ ਤਾਂ ਵੀ ਮਨੁੱਖ ਸਭ ਕੁਝ ਹੋ ਜਾਂਦਾ ਇਹ ਨੁਕਤਾ ਮੈਂ ਇੱਕ ਦਫਾ ਫਿਰ ਤੁਹਾਡੇ ਸਾਹਮਣੇ ਰੱਖਾਂਗਾ ਬੈਰੋਂ ਨਹੀਂ ਧਨ ਸੰਪਦਾ ਬਹੁਤੀ ਮਿਲ ਵੀ ਗਈ ਹੈ ਮਿਲ ਵੀ ਗਈ ਹੈ ਆਖੀਰ ਵਿੱਚ ਪਤਾ ਚੱਲਦਾ ਕੁਝ ਵੀ ਨਹੀਂ ਮਿਲਿਆ ਕੁਝ ਵੀ ਨਹੀਂ ਨਾਮ ਧਨ ਦੀ ਤੜਪ ਸੀ ਤੇ ਮਿਹਨਤ ਸੀ ਗੱਲਾਂ ਸੀ ਨਹੀਂ ਵੀ ਮਿਲਿਆ ਯਕੀਨ ਜਾਨੋ ਬਹੁਤ ਕੁਝ ਮਿਲ ਜਾਂਦਾ ਹੈ ਬਹੁਤ ਕੁਝ ਮਿਲ ਜਾਂਦਾ ਹੈ ਕੁਝ ਅਨੁਭਵ ਮਿਲ ਜਾਂਦਾ ਹੈ ਕੁਝ ਖਿਆਲ ਮਿਲ ਜਾਂਦਾ ਹੈ ਕੁਝ ਰਸ ਮਿਲ ਜਾਂਦਾ ਹੈ ਨਾ ਮਿਲਣਾ ਵੀ ਇੱਕ ਰਸ ਹੋ ਜਾਂਦਾ ਹੈ ਮਿਲਣਾ ਤੇ ਮਹਾਰਸ ਹੋ ਜਾਂਦਾ ਹੈ ਬਾਹਰ ਦੇ ਧਨ ਦਾ ਨਾ ਮਿਲਣਾ ਤੇ ਮਹਾ ਦੁੱਖ ਹੈ ਮਿਲ ਕੇ ਵੀ ਦੁੱਖ ਮਿਟਦਾ ਨੇ ਮਿਟਦਾ ਨੇ ਦੂਸਰਾ ਨੁਕਤਾ ਨਾ ਮਨ ਧਨ ਪ੍ਰਾਪਤ ਹੋ ਗਿਆ ਤੇ ਮਹਾਰਸ ਹੈ ਮਹਾ ਆਨੰਦ ਹੈ ਲੇਕਿਨ ਤੜਪ ਬਣੀ ਹੋਈ ਹੈ ਪ੍ਰਾਪਤ ਨਹੀਂ ਹੋਇਆ ਯਕੀਨ ਹੈ ਜਾਨੋ ਤਾਂ ਵੀ ਬਹੁਤ ਕੁਝ ਪ੍ਰਾਪਤ ਹੋ ਜਾਂਦਾ ਹੈ ਨਾ ਮਿਲ ਕੇ ਵੀ ਬਹੁਤ ਕੁਝ ਮਿਲ ਜਾਂਦਾ ਹੈ ਹੋ ਸਕਦਾ ਹੈ ਤੁਹਾਡੇ ਵਿੱਚੋਂ ਜਿਹੜੇ ਕੋਈ ਨਾਮ ਅਭਿਆਸੀ ਹੋਣਗੇ ਜ਼ਰੂਰ ਉਹਨਾਂ ਦੀ ਫਕੜ ਦੇ ਵਿੱਚ ਇਹ ਗੱਲ ਆਈ ਹੋਵੇਗੀ ਨਾ ਮਿਲ ਕੇ ਵੀ ਬਹੁਤ ਕੁਝ ਮਿਲ ਜਾਂਦਾ ਹੈ ਬਾਹਰੋਂ ਬਹੁਤਾ ਕੁਝ ਮਿਲ ਕੇ ਵੀ ਪਤਾ ਚੱਲਦਾ ਕੁਝ ਵੀ ਨਹੀਂ ਕੁਝ ਵੀ ਨਹੀਂ ਇਸ ਵਾਸਤੇ ਮੇਰੇ ਪਾਤਸ਼ਾਹ ਕਹਿੰਦੇ ਨੇ ਗੁਰੂ ਦੇ ਸ਼ਬਦ ਦੁਆਰਾ ਗੁਰੂ ਦੇ ਮੰਤਰ ਦੁਆਰਾ ਹਿਰਦੇ ਦੇ ਭੰਡਾਰ بھاگت جن جو ہے پھرتے نے ہی سچا دن ہے ہی مہان دھن ہے یہی نربل دھن ہاں جی <تصفح>